ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ, ਤੇ ਜਿਹੜੀ ਆਪਾਂ ਵੀਡੀਓ ਬਣਾਈ ਆ ਫਾਰਮ ਚੋਂ ਬਣਾਈ ਆ। ਬਹੁਤ ਸੋਹਣਾ ਬਾਈ ਦਾ ਫਾਰਮ ਆ ਬਾਈ, ਸਮਾਲ ਦਾ ਫਾਰਮ ਕਹਿ ਸਕਦੇ ਮਿੰਨੀ ਦਾ। ਬਹੁਤ ਸੋਹਣੀਆਂ ਬਾਈ ਉਹਦੇ ਵਿੱਚ ਗਾਵਾਂ ਰੱਖਦਾ ਤੇ ਕੁਛ ਵੱਛੀਆਂ ਰੱਖਦਾ, ਤੇ ਉਹਨਾਂ ਵਿੱਚੋਂ ਹੀ ਨਾ ਅੱਜ ਦੋ ਜਿਹੜੀਆਂ ਹੀਫਰ ਵਹਿੜਾਂ ਸੇਲ ਕਰ ਰਹੇ ਹੈਗੇ। ਤੇ ਜੇ ਹਾਲੇ ਤੱਕ ਵੀ ਇਹਨਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਅੱਜ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਵਧੀਆ ਜੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਰਾਜਵੀਰ ਸਿੰਘ, ਪਿੰਡ ਵਧਾਤੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਨੇੜੇ ਪਿੰਡ ਬਾਈ ਆਪਾਂ ਨੂੰ।
ਨੇੜੇ ਭਦੌੜ, ਸਹਿਣਾ, ਦੀਪਗੜ੍ਹ, ਚੂੰਗਾ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਹੈਗਾ ਸਤੱਤਰ ਇੱਕ ਪਝੱਤਰ ਤੀਹ ਚਾਰ ਚੌਵੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਿਓ। ਬਾਈ ਜਿਹੜੀਆਂ ਇਹ ਆਪਾਂ ਵੱਛੀਆਂ ਦੇਖਦੇ ਹਾਂ ਆਪਣੇ ਫਾਰਮ ਦੀਆਂ ਤੋਂ?
ਹਾਂਜੀ, ਆਪਣੇ ਫਾਰਮ ਨੇ, ਮਾਵਾਂ ਵੀ ਆਪਣੇ ਕੋਲ।
ਠੀਕ ਹੈ, ਠੀਕ ਹੈ। ਬਾਈ ਕਹਿੰਦਾ ਮਦਰਾਂ ਵੀ ਆਪਣੇ ਕੋਲ ਆ ਬਾਈ, ਜੇ ਕੋਈ ਵੀਰ ਆਉਂਦਾ ਦੇਖ ਸਕਦਾ ਅੱਗੇ।
ਹਾਂਜੀ।
ਠੀਕ ਹੈ। ਪਹਿਲੇ ਜਿਹੜਾ ਨੰਬਰ ਤੇ ਆਪਾਂ ਬੱਚਾ ਦੇਖ ਰਹੇ ਹਾਂ, ਕਿੰਨੀ ਕੁ ਉਮਰ ਦਾ ਬਾਈ ਹੈ?
ਇਹ ਵੀਰੇ ਸਾਲ ਤੋਂ ਹਜੇ ਥੱਲੇ ਹੀ ਹੈ।
ਸਾਲ ਤੋਂ ਥੱਲੇ।
ਹਾਂਜੀ।
ਠੀਕ ਹੈ ਬਾਈ, ਕਿਹੜੇ ਸੀਮਨ ਦਾ ਬਾਈ ਖੁਦ?
ਇਹ ਸਟ੍ਰਾਈਕਰ ਦੀ ਹੈ।
ਸਟੈਕਰ ਦੀ ਹੈਗੀ।
ਹਾਂਜੀ।
ਠੀਕ ਹੈ ਬਾਈ, ਤੇ ਕੀ ਰਿਕਾਰਡ ਆ ਵੈਸੇ ਇਹਦੀ ਮਦਰ?
ਰਿਕਾਰਡ ਇਹਦਾ ਵੀਰੇ ਮਾਤਾ ਦਾ ਹੈਗਾ ਚਾਲੀ ਲੀਟਰ।
ਠੀਕ ਹੈ ਬਾਈ, ਚਾਲੀ ਲੀਟਰ ਦਾ ਬਾਈ ਕਹਿੰਦਾ ਇਹਦੀ ਮਦਰ ਦਾ ਰਿਕਾਰਡ ਆ।
ਹਾਂਜੀ।
ਤੇ ਥਣ ਚਾਰ ਹੀ ਮਿਲਣਗੇ ਬਾਈ, ਕੋਈ ਫੋਟ ਸੰਗ ਤਾਂ ਨਹੀਂ ਹੈਗੀ?
ਚਾਰ ਵੀਰੇ। ਪੂਰਾ ਵੀ ਨਹੀਂ ਵੀਰੇ।
ਠੀਕ ਹੈ ਬਾਈ, ਫੋਟ ਸੰਗ ਬਾਈ ਕਹਿੰਦਾ ਕੋਈ ਨਹੀਂ ਬਾਈ, ਚਾਰ ਸੌ ਨੂੰ ਥਣ ਮਿਲ ਜਾਣਗੇ। ਥਣ ਬੜਾ ਚੰਗਾ ਲੱਗਿਆ ਬਾਈ ਹਨਾ।
ਹਾਂਜੀ।
ਝੋਲੀ ਝਾਲੀ ਬਾਈ ਚੈੱਕ ਕਰ ਸਕਦੇ ਹੋ, ਗੱਭਣ ਵਾਲੀ ਝੋਲੀ ਹੈਗੀ। ਬਾਕੀ ਬਹੁਤ ਸੋਹਣਾ ਕੱਦ ਆ ਬਾਈ, ਪਲੀ ਪੁਲੀ ਬਹੁਤ ਆ ਹਨਾ।
ਹਾਂਜੀ।
ਟੀਕਾ ਲੈਣ ਦੇ ਕਾਬਲ ਹੀ ਆ ਨਾ ਦੋਵੇਂ।
ਹਾਂ ਵੀਰੇ, ਟੀਕਾ ਲੈਣ ਦੇ ਕਾਬਲ ਹੀ।
ਹੂੰ ਟੀਕਾ ਲੈਣ ਦੇ ਬਾਈ ਬਿਲਕੁਲ ਕਾਬਲ ਹੀ ਨੇ। ਬਾਕੀ ਇਹਨਾਂ ਦੀ ਬਰੀਡ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਇਹਨਾਂ ਦੀ ਬਿਊਟੀ ਹੈ ਬਾਈ। ਪਹਿਲੇ ਨੰਬਰ ਵਾਲੇ ਬੱਚੇ ਦਾ ਫੇਸ ਬੂਥ ਚੈੱਕ ਕਰ ਸਕਦੇ ਹੋ, ਗੁਲਾਬੀ ਇਹਦੀ ਬੂਥ ਆ ਗਈ ਕਰਮ ਵਾਲੀ ਦੀ। ਚੰਗਾ ਇਹਦਾ ਰੰਗ ਰੂਪ ਆ, ਚੰਗਾ ਇਹਦਾ ਢਾਂਚਾ ਹੈਗਾ ਕਰਮ ਵਾਲੀ ਦਾ, ਬਹੁਤ ਸੋਹਣਾ। ਜੇ ਪਲੀ ਪੁਲੀ ਦੀ ਗੱਲ ਕਰੀਏ ਜਾਂ ਇਹਦੀ ਚੌੜਾਈ ਦੀ ਗੱਲ ਕਰੀਏ, ਲੰਬਾਈ ਦੀ, ਫੁੱਲ ਆ ਬਾਈ। ਦੰਦੋਂ ਖੀਰੀ ਹੋਊਗਾ ਨਾ?
ਖੀਰੀ ਵੀਰੇ, ਖੀਰੀ।
ਦੋਵੇਂ ਖੀਰੀਆਂ।
ਦੋਨੇ ਖੀਰੀ।
ਠੀਕ ਆ, ਦੰਦੋਂ ਬਾਈ ਕਹਿੰਦਾ ਬਾਈ ਦੋਵੇਂ ਖੀਰੀਆਂ। ਬਾਕੀ ਪ੍ਰਿੰਟ ਪ੍ਰਿੰਟ ਇਹਦਾ ਕਰਮ ਵਾਲੀ ਦਾ ਚੈੱਕ ਕਰ ਸਕਦੇ ਹੋ। ਤੇ ਮੁੱਲ ਬਾਈ ਫਿਰ?
ਮੁੱਲ ਵੀਰੇ ਫੋਨ ਤੇ ਕਰਾਂ।
ਮੁੱਲ ਜਾਇਜ਼ ਹੀ ਹੋਊਗਾ ਜਿਸ ਹਿਸਾਬ ਨਾਲ ਬੱਸੀਆਂ ਨੇ ਹਨਾ।
ਹਾਂ ਵੀਰੇ। ਹਾਂ ਵੀਰੇ।
ਠੀਕ ਆ, ਜਿਸ ਹਿਸਾਬ ਦੀਆਂ ਬੱਸੀਆਂ ਨੇ ਬਾਈ ਕਹਿੰਦਾ ਮੁੱਲ ਬਾਈ ਜਾਇਜ਼ ਕਰਾਂਗੇ। ਬਾਕੀ ਤੁਸੀਂ ਬਰੀਡ ਬਰੂਡ ਬਾਈ ਇਹਨਾਂ ਦੀ ਚੈੱਕ ਕਰ ਸਕਦੇ ਹੋ, ਫੁੱਲ ਬਰੀਡ ਚ ਬੱਚੇ। ਬਾਕੀ ਬੋਦੀ ਬਾਦੀ ਚੈੱਕ ਕਰ ਸਕਦੇ ਹੋ, ਨੋਜ਼ ਵੀ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਬੱਚੇ ਦਾ ਕੱਦ ਕਾਠ, ਚੰਗੇ ਵਜਨ ਵਜੂਦ ਵਾਲਾ ਬੱਚਾ। ਇਹ ਨਹੀਂ ਬੱਚਾ ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਆ ਕਿਸੇ ਪੱਖ ਤੋਂ। ਇਧਰ ਨੂੰ ਕਰੀਂ ਬਾਈ, ਆਪਾਂ ਦੂਜੇ ਨੰਬਰ ਵਾਲਾ ਦਿਖਾ ਦਈਏ। ਇਹ ਕਿੰਨੀ ਕੁ ਉਮਰ ਦਾ ਆ ਗਿਆ ਬਾਈ?
ਇਹ ਵੀ ਵੀਰੇ ਖੀਰੀ ਹੈ ਬੱਚਾ, ਸਾਲ ਤੋਂ ਥੱਲੇ।
ਖੀਰੀ ਵੀ ਹੈ। ਠੀਕ ਹੈ, ਸਾਲ ਤੋਂ ਥੱਲੇ। ਵੈਸੇ ਹੈ ਤੇ ਇੱਕੋ ਜਿਹੀਆਂ ਹੀ ਆ ਹਨਾ।
ਹਾਂ ਵੀਰੇ।
ਤੇ ਬਾਈ ਇਹ ਕਿਹੜੇ ਦੀ ਆ?
ਇਹ ਜਮਾਸਕਾ ਦੀ ਵੀਰੇ।
ਜਮਾਸਕਾ ਦੀ ਆ।
ਹਾਂਜੀ।
ਠੀਕ ਹੈ ਬਾਈ, ਇਹਦੀ ਮਦਰ ਦਾ ਕੀ ਰਿਕਾਰਡ ਆ?
ਇਹਦੀ ਮਦਰ ਦਾ ਹੈਗਾ ਪੈਂਤੀ ਲੀਟਰ ਰਿਕਾਰਡ ਵੀਰੇ।
ਠੀਕ ਹੈ ਬਾਈ।
ਹਾਂਜੀ।
ਬਾਕੀ ਜੇ ਗੱਲ ਕਰੀਏ ਵਜਨਾ ਵਜਨਾ ਤਾਂ ਸਾਂਭਣ ਦੀ ਲੋੜ ਹੀ ਨਹੀਂ ਹਨਾ, ਕਿਉਂਕਿ ਪੂਰੀਆਂ ਬਾਈ ਪਲੀਆਂ ਮੈਂ ਕਰਮ ਵਾਲੀਆਂ।
ਜਮਾ ਓਕੇ। ਨਹੀਂ ਵੀਰੇ।
ਤੇ ਝੋਲੀ ਆਪਾਂ ਇਹਦੀ ਵੀ ਚੈੱਕ ਕਰਾ ਦਿੰਦੇ ਹਾਂ। ਥਾਣ ਤੁਹਾਨੂੰ ਇਹਦੇ ਵੀ ਚਾਰ ਹੀ ਮਿਲਣਗੇ ਬਾਈ।
ਚਾਰ ਵੀਰੇ, ਚਾਰ।
ਠੀਕ ਆ, ਚਾਰ ਥਾਣ ਮਿਲਣਗੇ ਬਾਈ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਬਾਕੀ ਵਜਨ ਵਜੂਦ ਚੈੱਕ ਕਰ ਸਕਦੇ ਹੋ। ਤੋਰ ਕੇ ਬਾਈ ਇਸ ਕਰਕੇ ਦਿਖਾਉਂਦੇ ਕਿਉਂਕਿ ਬਾਈ ਦੇ ਥਾਂ 'ਚ ਥੋੜੀ ਤਿਲਕਣ ਵੀ ਆ, ਇੱਕ ਪੱਕਾ ਥਾਂ ਗਾ। ਤੋਰੇ ਤਾਰੇ ਇੱਕ ਨੰਬਰ ਆਉਂਗੇ।
ਇੱਕ ਨੰਬਰ ਵੀਰੇ, ਇੱਕ ਨੰਬਰ।
ਠੀਕ ਆ, ਤੋਰੇ ਤਾਰੇ ਬਾਈ ਕਹਿੰਦਾ ਬਾਈ ਇੱਕ ਨੰਬਰ। ਬਾਕੀ ਕੋਲੇ ਆਓਗੇ ਤੁਸੀਂ ਤੋਰ ਕੇ ਵੀ ਤਸੱਲੀ ਆਪਦੀ ਕਰ ਸਕਦੇ ਹੋ। ਬਰੀਡ ਇਹ ਬੱਚੇ ਦੀ ਚੈੱਕ ਕਰ ਸਕਦੇ ਹੋ, ਪ੍ਰਿੰਟ ਪ੍ਰਿੰਟ ਪਿੱਛੇ ਤੋਂ ਚੌੜਾਈ ਲੰਬਾਈ ਲੈਗ ਸਕੋਰ ਵਗੈਰਾ ਨਾ ਮੈਂ ਕਹਿੰਦਾ ਵੀ ਬਹੁਤ ਚੰਗਾ ਆ ਗਿਆ ਬਾਈ। ਤੇ ਮੁੱਲ ਇਹਦਾ ਵੀ ਫੋਨ ਤੇ ਆ ਹਨਾ?
ਹਾਂ ਵੀਰੇ, ਫੋਨ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਦੋਵਾਂ ਦਾ ਫੋਨ ਤੇ ਕਰ ਦਿਆਂਗੇ ਤੇ ਮੁੱਲ ਜਾਇਜ਼ ਹੀ ਹੋਣਗੇ ਬਾਈ।
ਜਾਇਜ਼ ਵੀਰੇ, ਜਾਇਜ਼।
ਠੀਕ ਆ, ਬਾਕੀ ਬਾਈ ਕਹਿੰਦਾ ਵੀ ਮਦਰਾਂ ਇਹਨਾਂ ਦੀਆਂ ਆਪਣੇ ਕੋਲੇ ਖੜੀਆਂ ਬਾਈ, ਜਦੋਂ ਵੀ ਤੁਸੀਂ ਆਓਗੇ ਤਾਂ ਇਹਨਾਂ ਦੀਆਂ ਮਦਰਾਂ ਵੀ ਤੁਸੀਂ ਦੇਖ ਸਕਦੇ ਹੋ ਘਰੇ ਆ ਕੇ। ਤੇ ਬਾਈ ਦੱਸਦੇ ਸੀ ਆਪਣੇ ਕੋਲੇ ਤੋਕੜਾਂ ਗੱਭਣਾਂ ਵੀ ਹੈਗੀਆਂ।
ਹਾਂ ਵੀਰੇ, ਉਹ ਵੀ।
ਠੀਕ ਆ, ਜੇ ਕੋਈ ਵੀਰ ਚਾਹਵਾਨ ਹੋਇਆ ਦੇ ਦੋਗੇ?
ਹਾਂ ਵੀਰੇ।
ਠੀਕ ਹੈ ਬਾਈ, ਤੋਕੜਾਂ ਗੱਭਣਾਂ ਵੀ ਬਾਈ ਕੋਲੇ ਹੈਗੀਆਂ, ਜੇ ਕੋਈ ਵੀਰ ਚਾਹਵਾਨ ਹੋਇਆ ਤਾਂ ਬਾਈ ਨਾਲ ਗੱਲ ਕਰ ਲਿਓ ਬਾਈ। ਕਿਸੇ ਵੀ ਵੀਰ ਨੂੰ ਦੋਵਾਂ ਹੀਫਰ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।